पंजाब के सीएम भगवंत सिंह मान की तरफ से आज अपने विधानसभा क्षेत्र धूरी के गांव कांजला में लाइब्रेरी और संगरूर के वार हीरोज स्टेडियम में हॉकी का एस्ट्रोटर्फ और वेट लिफ्टिंग के स्टेडियम का उद्घाटन किया गया। पंजाब में पहली बार हुआ है कि धूरी हलका से जीतकर कोई उम्मीदवार सीएम बना है। पंजाब सीएम भगवंत सिंह मान की तरफ से लगातार पंजाब के गांवों के अंदर लाइब्रेरियां खोली जा रही हैं, जिससे गांवों के लोगों को उन्हीं के गांव में पढ़ने की कोई दिक्कत न हो। इस लड़ी के तहत आज पंजाब के सीएम भगवंत सिंह मान की तरफ से जिला संगरूर के गांवों को 14 लाइब्रेरियां दी गई और दूसरी तरफ से संगरूर के वार हीरो स्टेडियम में पहला एस्ट्रोटर्फ हॉकी स्टेडियम का और वेट लिफ्टिंग सेंटर का उद्घाटन किया गया। पंजाब सीएम भगवंत सिंह मान ने लाइब्रेरी के बच्चों के साथ बातचीत भी की और उन्हें पढ़ाई के दम पर एक काबिल ऑफिसर बनने की प्रेरणा भी दी। आओ देखते हैं पूरी रिपोर्ट।
ਮੈਮ, ਅੱਜ ਜਿਹੜਾ ਉਦਘਾਟਨੀ ਸਮਾਰੋਹ ਜਿਹੜਾ ਹੋ ਰਿਹਾ ਹੈ, ਉਸ ਬਾਰੇ ਕੀ ਕਹੋਗੇ ਤੁਸੀਂ ਮੈਮ?
ਬਿਲਕੁਲ, ਅੱਜ ਸਾਡੇ ਬਹੁਤ ਹੀ ਮਾਣਯੋਗ, ਸਨਮਾਨਯੋਗ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਸੰਗਰੂਰ ਦੇ ਸਾਡੇ ਜਿਹੜੇ ਮੈਡਲਿਸਟ ਨੇ ਹਾਕੀ ਦੇ, ਔਰ ਇਹਨਾਂ ਦੀ ਪੂਰੀ ਐਸੋਸੀਏਸ਼ਨ ਵੱਲੋਂ ਲਗਾਤਾਰ ਜਿਹੜੀ ਹਾਕੀ ਦੇ ਐਸਟ੍ਰੋਟਰਫ ਦੀ ਗਰਾਊਂਡ ਦੀ ਜਿਹੜੀ ਡਿਮਾਂਡ ਹੁੰਦੀ ਸੀਗੀ, ਸੋ ਉਹ ਗਰਾਊਂਡ ਆ ਜਿਹੜਾ 92 ਲੱਖ ਦੀ ਲਾਗਤ ਦੇ ਨਾਲ ਜਿਹੜਾ ਬਣ ਕੇ ਤਿਆਰ ਹੋ ਗਿਆ। ਉਹਦੇ ਨਾਲ ਹੀ ਵੇਟ ਲਿਫਟਿੰਗ ਸੈਂਟਰ ਜਿਹੜਾ, ਉਹ ਦੋਨੋਂ ਜਿਹੜੇ ਬਣ ਕੇ ਤਿਆਰ ਹੋ ਚੁੱਕੇ ਨੇ। ਸੋ ਅੱਜ ਉਹਨਾਂ ਨੂੰ ਲੋਕ ਅਰਪਿਤ ਕਰਨ ਦੇ ਲਈ ਸੀਐਮ ਸਾਹਿਬ ਆਪਣੇ ਕਰ ਕਮਲਾਂ ਦੇ ਨਾਲ ਲੋਕ ਕਰਨਗੇ। ਸੋ ਅੱਜ ਵਿਸ਼ੇਸ਼ ਤੌਰ ਤੇ ਸੰਗਰੂਰ ਦੇ ਵਿੱਚ ਪਹੁੰਚੇ ਨੇ ਔਰ ਸੰਗਰੂਰ ਦੇ ਨਾਲ ਹੀ ਜਿਹੜਾ ਅੱਜ ਧੂਰੀ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੀਆਂ 14 ਲਾਇਬ੍ਰੇਰੀਜ਼ ਦਾ ਜਿਹੜਾ ਉਦਘਾਟਨ ਸੰਗਰੂਰ ਦੇ ਧੂਰੀ ਦੇ ਵਿੱਚੋਂ ਜਿਹੜਾ ਇੱਕ ਜਗ੍ਹਾ ਤੋਂ ਜਿਹੜਾ ਕਰਨਗੇ। ਜੇ ਮੈਂ ਗੱਲ ਕਰਾਂ ਆਪਣੇ ਹਲਕਾ ਸੰਗਰੂਰ ਦੀ, ਤਾਂ ਉਹਦੇ ਵਿੱਚ ਤਿੰਨ ਲਾਇਬ੍ਰੇਰੀਜ਼ ਨੇ ਜਿਹੜੀਆਂ ਮੇਰੇ ਹਲਕਾ ਸੰਗਰੂਰ ਦੀਆਂ ਨੇ, ਜਿਹਦੇ ਵਿੱਚ ਸੰਗਰੂਰ ਤੋਂ ਬਾਲੀਆਂ ਪਿੰਡ ਦੇ ਵਿੱਚ ਅੱਜ ਅਸੀਂ ਲਾਇਬ੍ਰੇਰੀ ਬਣਾਈ ਹੈ ਔਰ ਭਵਾਨੀਗੜ੍ਹ ਬਲਾਕ ਦੇ ਵਿੱਚ ਬਟਰਿਆਣਾ ਔਰ ਚੰਨੋ। ਸੋ ਟੋਟਲ ਤਿੰਨ ਲਾਇਬ੍ਰੇਰੀਜ਼ ਨੇ ਜਿਨ੍ਹਾਂ ਦਾ ਵੀ ਅੱਜ ਉਦਘਾਟਨ ਮਾਨਯੋਗ ਸੀਐਮ ਸਾਹਿਬ ਆਪਣੇ ਕਰ ਕਮਲਾਂ ਦੇ ਨਾਲ ਕਰਨਗੇ।
ਲਾਇਬ੍ਰੇਰੀਆਂ ਸਮੇਤ ਕਿੰਨੇ ਦੀ ਲਾਗਤ ਆਈ ਹੈ?
ਇਹਦੀ ਲਾਗਤ ਤਕਰੀਬਨ, ਮੈਨੂੰ ਪ੍ਰੋਪਰ ਜਿਹੜੇ ਇਹਦੇ ਐਸਟੀਮੇਟ ਨਹੀਂ ਪਤਾ ਹੈਗੇ ਔਰ ਮੈਨੂੰ ਲੱਗਦਾ ਜੋ ਮੈਂ ਤੁਹਾਨੂੰ ਜਿਹੜਾ 25 ਤੋਂ 30 ਲੱਖ ਰੁਪਏ ਦੇ ਵਿੱਚ ਜਿਹੜਾ ਕਰੀਬ।
ਮੈਡਮ, ਹੋਰ ਕੀ ਐਲਾਨ ਕਰ ਸਕਦੇ ਨੇ ਸੀਐਮ ਸਾਹਿਬ ਇੱਥੇ?
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਉਹ ਪੁਰਾਣਾ ਕਲਚਰ ਆ ਜਿਹੜਾ ਉਹਨੂੰ ਚੇਂਜ ਕਰ ਰਹੇ ਹਾਂ। ਸੋ ਅਸੀਂ ਜੋ ਕਰਦੇ ਹਾਂ, ਅਸੀਂ ਉਹੀ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਹਾਂ। ਐਲਾਨ ਤਾਂ ਪਹਿਲਾਂ ਵੀ ਬਹੁਤ ਹੁੰਦੇ ਸੀਗੇ ਔਰ ਇਲੈਕਸ਼ਨਾਂ ਤੋਂ ਪਹਿਲਾਂ ਵੀ ਬੜੇ ਐਲਾਨ ਹੋਏ ਸੀਗੇ। ਸੋ ਸੰਗਰੂਰ ਦੇ ਲੋਕਾਂ ਨੂੰ ਵੱਡੀਆਂ ਸੁਗਾਤਾਂ ਦੀ ਆਸ ਹੈ ਤੇ ਵੱਡੀਆਂ ਸੁਗਾਤਾਂ ਮਿਲ ਰਹੀਆਂ ਨੇ। ਜੇ ਮੈਂ ਗੱਲ ਕਰਾਂ ਤਾਂ ਮੈਡੀਕਲ ਕਾਲਜ ਸੰਗਰੂਰ ਜਿਹੜਾ ਮਸਤੂਆਣਾ ਸਾਹਿਬ, ਉਹਦੀ ਜਿਹੜੀ ਕੰਮ ਉਹਦਾ ਚੱਲ ਰਿਹਾ ਔਰ ਸੰਗਰੂਰ ਸਿਵਲ ਹਸਪੀਟਲ ਦਾ ਵੀ ਕੰਮ ਚੱਲ ਰਿਹਾ ਤੇ ਥੋੜ੍ਹੀ ਜਿਹੜੀ ਦਿੱਕਤ ਹੈਗੀ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਵੇਗੀ।
ਵਿਜ਼ਨ ਹੈ ਕਿ ਯੂਥ ਜਿਹੜਾ ਹੈਗਾ, ਉਹਨਾਂ ਦੀ ਐਨਰਜੀ ਨੂੰ, ਉਹਨਾਂ ਦੇ ਜਿਹੜੇ ਵਿਜ਼ਨ ਹੈ, ਉਹਨੂੰ ਚੈਨਲਾਈਜ਼ ਕਰਨਾ ਹੈ, ਜਿਸ ਦੇ ਤਹਿਤ ਮੇਨ ਜਿਹੜਾ ਹੈਗਾ ਟੀਚਾ ਉਹ ਹੋਣਾ ਚਾਹੀਦਾ ਸਪੋਰਟਸ ਤੇ ਪੜ੍ਹਾਈ। ਇਸ ਦੇ ਬਾਬਤ ਜਿਹੜਾ ਹੈਗਾ 14 ਪਿੰਡਾਂ ਦੀ ਲਾਇਬ੍ਰੇਰੀਆਂ ਜਿਹੜਾ ਹੈਗਾ ਉਹਦੀ ਅੱਜ ਇਨੌਗਰੇਸ਼ਨ ਹੈ। 14 ਪਿੰਡਾਂ ਦੇ ਲਾਇਬ੍ਰੇਰੀ ਇਨੌਗਰੇਟ ਕੀਤੀ ਜਾਣਗੀਆਂ ਵੱਖ-ਵੱਖ ਹਲਕਿਆਂ ਦੇ ਵਿੱਚ। ਪੂਰੇ ਜ਼ਿਲ੍ਹਾ ਸੰਗਰੂਰ ਦੇ ਵਿੱਚ 28 ਲਾਇਬ੍ਰੇਰੀਆਂ ਬਣਾਉਣੀਆਂ ਹੈਗੀਆਂ, ਜਿਹਦੇ ਵਿੱਚ 26 ਦਾ ਕੰਮ ਮੁਕੰਮਲ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਜਿੱਥੇ ਆਪਾਂ ਖੜ੍ਹੇ ਹਾਂ ਸੰਗਰੂਰ ਦੇ ਵਿੱਚ, ਇੱਥੇ ਇੱਕ ਐਸਟ੍ਰੋਟਰਫ ਤੇ ਇੱਕ ਵੇਟ ਲਿਫਟਿੰਗ ਰੂਮ, ਸੀਐਮ ਸਾਹਿਬ ਦੀ ਗ੍ਰਾਂਟਾਂ ਜਿਹੜੀ ਸੀ, ਸੀਐਮ ਸਾਹਿਬ ਨੇ ਆਪਣੇ ਵੱਲੋਂ ਗ੍ਰਾਂਟ ਜਾਰੀ ਕੀਤੀ ਗਈ ਸੀ, ਉਹਨਾਂ ਵਿੱਚੋਂ ਹੀ ਇਹ ਬਣ ਰਿਹਾ ਹੈਗਾ ਤੇ ਸਾਨੂੰ ਬਹੁਤ ਖੁਸ਼ੀ ਹੈ, ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਹੈ ਕਿ ਕਾਫੀ ਚਿਰ ਤੋਂ ਡਿਮਾਂਡ ਸੀਗੀ, ਪੂਰੀ ਹੋ ਚੁੱਕੀ ਹੈ।
ਸਰ, ਐਸਟ੍ਰੋ ਟਰਫ ਕਿੱਥੋਂ ਇਹਦਾ ਮਟੀਰੀਅਲ ਆਇਆ? ਵਰਲਡ ਕਲਾਸ ਸੁਣਿਆ ਵੀ ਨੀਦਰਲੈਂਡ ਤੋਂ ਮੰਗਵਾਇਆ ਗਿਆ।
ਜੀ, ਇਹ ਜਿਹੜਾ ਐਸਟ੍ਰੋਟਰਫ ਦਾ ਮਟੀਰੀਅਲ ਹੈ, it has come from Italy, Italy ਤੋਂ ਆਇਆ ਹੈ ਤੇ ਉੱਥੋਂ ਜਿਹੜਾ ਹੈਗਾ ਵਰਲਡ ਕਲਾਸ ਮਟੀਰੀਅਲ, ਜਿਸ ਤਰ੍ਹਾਂ ਦਾ ਜਿਹੜਾ ਐਕਸੈਪਟਡ ਸਟੈਂਡਰਡਸ ਜਿਹੜੇ ਇੰਡੀਅਨ ਹਾਕੀ ਦੇ ਇੰਟਰਨੈਸ਼ਨਲ ਸਟੈਂਡਰਡਸ ਹੈ ਹਾਕੀ ਦੇ, ਉਹਦੇ ਹਿਸਾਬ ਨਾਲ ਇਹ ਪੂਰਾ ਆਇਆ ਹੈਗਾ। ਉੱਥੋਂ ਪੂਰਾ custom clearances, everything through port, ਫਿਰ ਇਹ ਕਾਫੀ ਲੰਬੀ ਜਰਨੀ ਕਰਕੇ ਇੱਥੇ ਪਹੁੰਚਿਆ ਤੇ ਮੈਨੂੰ ਆਸ ਹੈ ਕਿ ਇੱਥੇ ਪਲੇਅਰਸ ਇਹਦਾ ਲੁਤਫ ਵੀ ਉਠਾਉਣਗੇ ਤੇ ਇੱਕ ਪੰਜਾਬ ਨੂੰ ਤੇ ਦੇਸ਼ ਨੂੰ ਅੱਛੇ ਪਲੇਅਰਸ ਦੇਣਗੇ।
ਜੀ ਜ਼ਰੂਰ।
ਤੁਹਾਡਾ ਬਜ਼ੁਰਗਾਂ ਦਾ ਆਸ਼ੀਰਵਾਦ, ਨੌਜਵਾਨ ਮੁੰਡਿਆਂ ਦਾ ਪਿਆਰ, ਬੱਚਿਆਂ ਨੂੰ ਮੇਰੇ ਵੱਲੋਂ ਪਿਆਰ, ਭੈਣਾਂ ਦਾ ਆਸ਼ੀਰਵਾਦ, ਦੁਆਵਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਮ ਤੌਰ ਤੇ ਕਹਿਣਾ ਹੁੰਦਾ, ਇਸ ਤਰ੍ਹਾਂ ਦੇ ਪ੍ਰੋਗਰਾਮ ਪੰਜਾਬ 'ਚ ਹੋਣ ਬੰਦ ਹੋ ਗਏ ਸੀ। ਕੋਈ ਨਵੀਂ ਲਾਇਬ੍ਰੇਰੀ ਨਹੀਂ, ਕੋਈ ਨਵਾਂ ਸਕੂਲ ਨਹੀਂ, ਕੋਈ ਨਵੀਂ ਸੜਕ ਨਹੀਂ, ਕੋਈ ਨਵਾਂ ਹਸਪਤਾਲ ਨਹੀਂ, ਕੋਈ ਨੌਕਰੀ ਨਹੀਂ। ਮਤਲਬ ਲੋਕ ਐਂ ਜੀਣ ਤੇ ਮਜਬੂਰ ਕਰਤੇ ਕਿ ਬਸ ਤੁਸੀਂ ਐਂ ਰਹੋ, ਤੇ ਲੋਕਾਂ ਨੇ ਵੀ ਲਗਭਗ ਮੰਨ ਹੀ ਲਿਆ ਸੀ। ਉੱਧਰ ਦੀ ਆ ਜਾਂਦੇ। ਫਿਰ ਜਾਏ ਕਰੋ, ਚਲੋ। ਇੱਕ ਕੰਮ ਕਰ, ਮੈਂ ਉਦਘਾਟਨ ਕਰਿਆ ਵਾਂ, ਮੈਂ ਉੱਤੋਂ ਦੀ ਆਉਣਾ, ਮੈਂ ਵਿੱਚ ਵਿੱਚ ਬਹਿ ਕੇ ਜਾਊਂ।
ਚਲੋ। ਕੀ ਹਾਲ ਹੈ?
ਐਮਐਲਏ ਸਾਹਿਬ ਨੂੰ ਆ ਐਮਐਲਏ ਸਾਹਿਬ ਨੂੰ।
ਕੋਈ ਕੋਈ ਪਿੰਡ ਦੇ ਨੂੰ।
ਦੇਖੋ।